ਜੀ ਗਾਇਸ, ਤੁਹਾਡਾ ਸਵਾਗਤ ਜੀ LOVEPREET SIDHU VLOGGER channel ਦੇ ਵਿੱਚ। ਅੱਜ ਆਪਾਂ ਪੰਜ ਵਜੇ vlog ਸ਼ੁਰੂ ਕੀਤਾ ਅੱਜ, ਕਿਉਂਕਿ ਆਪਾਂ ਲਾਈਟਾਂ ਕਰਨ ਲੱਗੇ ਹਾਂ ਫਿੱਟ blue horse ਦੀਆਂ। ਬਾਕੀ YouTube ਤੋਂ ਵੇਖੀ ਸੀ ਵੀਡੀਓ ਤੇ ਹੁਣ ਆਪਾਂ ਫਿੱਟ ਕਰਨ ਲੱਗੇ ਹਾਂ। ਇੱਥੇ ਮਸ਼ੀਨ ਲਾਈ ਹੋਈ ਹੈ ਕਿਉਂਕਿ ਉਹ ਥੋੜ੍ਹੀ ਜਿਹੀ ਸ਼ੋਲਡਿੰਗ ਕਰਾਂਗੇ। ਬਾਕੀ blue horse check ਕਰ ਸਕਦੇ ਜੀ। ਬਸ ਹੁਣ ਲਾਈਟਾਂ ਜਗਾਵਾਂਗੇ, ਫਿਰ ਤੁਹਾਨੂੰ ਵਿਖਾਵਾਂਗੇ। ਬਾਕੀ ਉੱਧਰ ਡੈਡੀ ਹੋਣੀ ਲੱਗੇ ਆ, ਵਿਖਾ ਦੇਣਾ ਮੈਂ ਤੁਹਾਨੂੰ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਕਿਹੜੀਆਂ ਸੁੱਚਾਂ 'ਚ ਲਾਉਣ ਲੱਗੇ ਆਪਾਂ ਲਾਈਟਿੰਗ। ਐਸੀ ਸੁੱਚਾਂ 'ਚ ਆਪਾਂ ਲਾਉਣ ਲੱਗੇ ਹਾਂ, ਕਿਉਂਕਿ ਇੱਥੇ ਇੱਕ ਦੋ ਤੁਹਾਨੂੰ ਆਹ ਸੁੱਚਾਂ 'ਚ ਆਪਾਂ ਲਾਵਾਂਗੇ। ਬਾਕੀ ਇੱਥੇ ਵੀ ਲਾਵਾਂ ਮਰਗਾੜ ਥੱਲੇ ਵੀ। ਬਾਕੀ ਹੁਣ ਪਹਿਲਾਂ ਸ਼ੋਅ ਥੱਲੇ ਲਾ ਲਈਏ। ਅੱਜ ਆਪਣਾ ਅਗਲਾ vlog. ਹਾਂ, ਡੈਡੀ ਸ਼ੋਲਡਿੰਗ ਕਰਦਾ ਪਿਆ। ਇੱਧਰ ਵੇਖ, ਇੱਕ ਪਾਸੇ ਸ਼ੋਲਡਿੰਗ ਕਰਦੀ ਤੇ ਆਪਾਂ ਇਹਨਾਂ ਥੱਲੇ ਲਾਈਟਾਂ ਲਾਵਾਂਗੇ। ਭਰਾ ਹੁਣ ਚੱਲਿਆ ਦੁੱਧ ਲੈਣ, ਦੁੱਧ ਲੈ ਕੇ ਫਿਰ ਮਿਲਦੇ ਹਾਂ, ਕਿਉਂਕਿ ਫੈਵੀਕਵਿਕ ਲਿਆਉਣੀ ਸੀ ਆਪਾਂ, ਸ਼ੋਅ ਦੇ ਥੱਲੇ ਲਾਉਣੀ ਆ, ਦੇਖ ਸਕਦੇ ਹੋ। ਬਾਕੀ ਇਹ ਕੱਪੜਾ ਲਾ ਕੇ ਦਿਖਾਉਣਾ ਮੈਂ ਤੁਹਾਨੂੰ ਟਰੈਕਟਰ ਦੀ ਸ਼ੋਅ। ਚੈੱਕ ਕਰੋ, ਸ਼ੋਅ ਤੋਂ ਉੱਤੋਂ ਕੱਪੜਾ ਲਾਤਾ ਆਪਾਂ blue horse ਦੇ। ਬਾਕੀ ਡੈਡੀ ਸ਼ੋਲਡਿੰਗ ਕਰਦਾ ਪਿਆ। ਇੱਕ ਤਾਂ ਆਪਾਂ ਬਲੂ ਲਾਈਟ ਲਾਵਾਂਗੇ, ਵਾਈਟ ਲਾਵਾਂਗੇ, ਉੱਤੇ ਬਲਿੰਕਰ ਲਾਵਾਂਗੇ। ਬਾਕੀ ਬਸ ਕਰੰਟ ਤੇ ਅਰਥ ਦੇ ਕੇ ਮਿਲਦੇ ਆ ਤੁਹਾਨੂੰ। ਬਾਕੀ ਆਪਾਂ ਪਿੰਡ ਚੱਲੇ ਆ ਚੇਪੀ ਤੇ ਫੈਵੀਕਵਿਕ ਲੈਣ, ਤੇ ਫਿਰ ਆ ਕੇ ਜੋੜਦੇ ਆ ਟਰੈਕਟਰ ਦੀਆਂ ਲਾਈਟਾਂ ਜੀ। ਚੈੱਕ ਕਰੋ ਜੀ, ਅੱਧੀ ਰਾਤ ਹੋ ਗਈ, ਅਜੇ ਵੀ ਲੱਗੇ ਹੋਏ। ਪਿੰਡ 'ਚ ਆਏ ਸੀ, ਮੇਰੇ ਵਾਲੇ ਫੋਨ ਦੀ ਚਾਰਜਰ ਮੁੱਕ ਗਿਆ ਸੀ ਤਾਂ ਵੀਡੀਓ ਨਹੀਂ ਬਣੀ, ਨਹੀਂ ਤਾਂ ਮੈਂ ਬਣਾਉਣੀ ਸੀ। ਬਾਕੀ ਆ ਦੇਖੋ blue horse. ਬਾਕੀ ਲਾਈਟਾਂ ਦਾ ਕੰਮ ਚੱਲਦਾ ਪਿਆ, ਡੈਡੀ ਲੱਗਾ ਹੋਇਆ, ਦੇਖ ਸਕਦੇ ਤੁਸੀਂ। ਟੇਪਿੰਗ ਕਰਦੇ ਪਏ ਆ ਡੈਡੀ। ਬਾਕੀ ਇੱਧਰ ਉਹ ਦਿਖਾ ਦਿੰਦਾ ਮੈਂ ਤੁਹਾਨੂੰ ਕਿਵੇਂ ਕਿਵੇਂ ਆ ਪਤਾ। ਬਾਕੀ ਆ ਲਮਕਦੀਆਂ ਪਈਆਂ ਅਜੇ, ਅਜੇ ਤਾਂ ਆਪਾਂ ਜੋੜਨੀਆਂ ਤਾਰਾਂ। ਆਹ ਤਾਰ ਇੱਥੋਂ ਟਪਾ ਕੇ ਕਰੰਟ ਆਪਾਂ ਇੱਥੋਂ ਹੀ ਦੇ ਦੇਣਾ ਗਾਇਸ, ਇੱਥੋਂ ਡੈਕ ਵਾਲੀ ਤਾਰ ਤੋਂ ਕਰੰਟ ਦੇ ਕੇ। ਬਾਕੀ ਜਿਹੜੀ ਅਰਥ ਸੀ ਉਹ ਉੱਥੋਂ ਹੀ ਦੇ ਦਾਂਗੇ ਨਾਲ ਹੀ ਤਾਰ ਦੇ। ਬਾਕੀ ਬਣੇ ਰਹੋ vlog ਵਿੱਚ, ਤੁਹਾਨੂੰ ਵਿਖਾਉਣਾ ਮੈਂ। ਅਗਰ blue horse ਦੀਆਂ ਲਾਈਟਾਂ ਕਰਤੀਆਂ ਫਿੱਟ ਘੰਟਾ ਲਾ ਕੇ। ਬਾਕੀ ਤਿੰਨ ਦੋ ਘੰਟੇ ਲੱਗ ਗਏ ਆਪਾਂ ਨੂੰ ਫਿੱਟ ਕਰਦੇ ਨੂੰ blue horse ਦੀਆਂ ਲਾਈਟਾਂ। ਚੈੱਕ ਕਰੋ।
ਚੈੱਕ ਕਰੋ ਜੀ। ਬਾਕੀ ਇੱਥੇ ਟਾਈਮ ਵਾਹਵਾ ਲੱਗ ਗਿਆ। ਬਾਕੀ ਭਰਾ ਨੂੰ ਕਹਿ ਕੇ ਲਾਈਟਾਂ ਬੰਦ ਕਰਾਉਣਾ। ਹੁਣ ਚੈੱਕ ਕਰਿਓ ਜਦੋਂ ਲਾਈਟਾਂ ਬੰਦ ਹੋ ਜਾਣੀਆਂ। ਚੈੱਕ ਕਰੋ, ਚੈੱਕ ਕਰੋ ਜੀ ਟਾਈਮ। ਬਾਕੀ ਮੈਂ ਤੁਹਾਨੂੰ ਆਪ ਹੀ ਜਗਾ ਕੇ ਵਿਖਾਉਣਾ ਜੀ। ਚੈੱਕ ਕਰੋ, ਦੇਖਿਓ ਮੈਂ ਡਿੱਗ ਚੱਲਿਆ ਸੀ ਤੁਹਾਨੂੰ ਲਾਈਟਾਂ ਵਿਖਾਉਂਦੇ ਵਿਖਾਉਂਦੇ। ਚੈੱਕ ਕਰੋ ਜੀ, ਵਾਹਵਾ ਮਿਹਨਤ ਕਰਕੇ ਬਣਦੀਆਂ ਵੀਡੀਓ, ਐ ਨਹੀਂ ਬਣਦੀਆਂ ਗਾਇਸ। ਆ ਵੇਖੋ, ਆ ਵੀ ਪਈਆਂ ਹੋਈਆਂ ਅੱਜ ਤਾਂ, ਆ ਵੀ ਫਿੱਟ ਕਰਨੀਆਂ ਨਹੀਂ ਆ, ਕੱਲ੍ਹ ਨੂੰ ਕਰਾਂਗੇ, ਅੱਜ ਨਹੀਂ ਕਰਦੇ। ਅੱਜ ਜਿੰਨੀਆਂ ਫਿੱਟ ਹੋਈਆਂ ਉਨੀਆਂ ਦਿਖਾਉਣਾ। ਚੈੱਕ ਕਰੋ ਜੀ। ਬਾਕੀ ਰੀਲ ਬਣਾ ਲਈਏ ਇੰਸਟਾਗ੍ਰਾਮ ਵਾਸਤੇ, ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਆ ਗਏ ਘਰੇ ਤੇ ਅੱਜ ਆਪਾਂ ਕਰਦੀਆਂ ਲਾਈਟਾਂ ਫਿੱਟ ਤੇ ਕੱਲ੍ਹ ਨੂੰ ਆਪਾਂ ਮਰਗਾੜੇ 'ਚ ਫਿੱਟ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਸੀ ਜੀ, ਵਧੀਆ ਲੱਗਦੀ ਲਾਈਕ ਤੇ ਸਬਸਕ੍ਰਾਈਬ। ਤੁਹਾਡਾ ਧੰਨਵਾਦ।